ਕੌਂਸਲਰ ਕਤਲਕਾਂਡ ਮਾਮਲੇ 'ਚ ਵੱਡੀ ਗ੍ਰਿਫਤਾਰੀਆਂ ਪੁਲਿਸ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਕਤਲ ਮਾਮਲੇ 'ਚ ਹੁਣ ਤੱਕ 4 ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਐਨਕਾਊਂਟਰ ਤੋਂ ਬਾਅਦ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ, ਬਦਮਾਸ਼ਾਂ ਨੂੰ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ ਤੇ ਕੌਂਸਲਰ ਕਤਲਕਾਂਡ ਦੇ 4 ਮੁਲਜ਼ਮ ਪੁਲਿਸ ਦੇ ਹੱਥੇ ਚੜੇ ਨੇ। ਕਿਸ਼ਨ ਗੈਂਗ ਦੇ ਨਾਲ ਇਹ ਚਾਰੇ ਮੁਲਜ਼ਮ ਜੁੜੇ ਹੋਏ ਨੇ। 8 ਘੰਟਿਆਂ ਦੇ ਅੰਦਰ ਅੰਦਰ ਹੀ ਚਾਰੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। DGP ਗੌਰਵ ਯਾਦਵ ਨੇ ਖੁਦ ਪੋਸਟ ਪਾ ਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਫਤਿਹਪੁਰ ਇਲਾਕੇ ਦੇ ਨੇੜੇ ਪੂਰਾ ਐਨਕਾਊਂਟਰ ਹੋਇਆ। ਤਸਵੀਰਾਂ ਕਿਸ ਤਰੀਕੇ ਨਾਲ ਬਾਈਕ ਵੀ ਰਿਕਵਰ ਕੀਤਾ ਗਿਆ ਹੈ। ਐਨਕਾਊਂਟਰ ਕੱਲ ਦੱਸ ਦਈਏ ਕਿ ਅੰਮ੍ਰਿਤਸਰ ਦੇ ਛੇਹਰਟਾ 'ਚ ਕਾਉਂਸਲਰ ਦਾ ਕਤਲ ਕੀਤਾ ਗਿਆ ਸੀ। ਅਣਪਛਾਤਿਆਂ ਨੇ ਹਰਜਿੰਦਰ ਸਿੰਘ ਨੂੰ ਸਿਰ 'ਚ 2 ਗੋਲੀਆਂ ਮਾਰੀਆਂ ਸੀ। ਹਰਜਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਹਰਜਿੰਦਰ ਪਰਿਵਾਰ ਦੇ ਸਮੇਤ ਛੇਹਰਟਾ ਵਿੱਚ ਇੱਕ ਸਮਾਗਮ ਵਿੱਚ ਸ਼ਾਮਲ ਹੋਣ ਦੇ ਲਈ ਆਇਆ ਸੀ। ਹਮਲਾਵਰਾਂ ਨੇ ਗੁਰਦੁਆਰੇ ਬਾਹਰ ਫਾਇਰਿੰਗ ਕੀਤੀ। ਜੰਡਿਆਲਾ ਗੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਮੌਜੂਦਾ ਕਾਉਂਸਲਰ ਸੀ ਹਰਜਿੰਦਰ ਸਿੰਘ, ਜਿਸ ਦਾ ਕਿ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ। ਉੱਪਰਲੇ ਪਾਸੇ ਤਸਵੀਰਾਂ ਨੇ ਉਹਨਾਂ ਬਦਮਾਸ਼ਾਂ ਦੀ, ਕਿਸ਼ਨ ਗੈਂਗ ਦੇ ਨਾਲ ਜੁੜੇ ਹੋਏ ਇਹ ਬਦਮਾਸ਼ ਨੇ। ਪੁਲਿਸ ਦੇ ਵੱਲੋਂ ਬੀਤੇ ਦਿਨ ਹੀ ਇਹਨਾਂ ਪਿਕਚਰਸ ਨੂੰ ਰਿਲੀਜ਼ ਕੀਤਾ ਗਿਆ ਸੀ ਕਿ ਇਹਨਾਂ ਮੁਲਜ਼ਮਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ। ਖੱਬੇ ਪਾਸੇ ਤਸਵੀਰਾਂ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਕੋਲ ਲੱਗਦਾ ਕੱਚਾ ਪੂਰਾ ਇਲਾਕਾ ਹੈ। ਖੇਤਾਂ ਦੇ ਵਿੱਚ ਵਿਚਾਲੇ ਇਸ ਪੂਰੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਐਨਕਾਊਂਟਰ ਹੋਇਆ, 4 ਮੁਲਜ਼ਮ ਕਾਬੂ ਕਰ ਲਏ ਗਏ ਨੇ। ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ, ਫੋਰੈਂਸਿਕ ਟੀਮਾਂ ਵੀ ਮੌਕੇ ਤੇ ਮੌਜੂਦ ਨੇ। ਨਿਸ਼ਾਨਦੇਹੀ ਕੀਤੀ ਜਾ ਰਹੀ ਹੈ। ਖੇਤਾਂ ਦੇ ਨਾਲ ਲੱਗਦਾ ਪੂਰਾ ਇਲਾਕਾ ਹੈ ਤੇ ਜਿਸ ਸਭ ਦੇ ਚਲਦੇ ਪੁਲਿਸ ਨੂੰ ਖੂਫੀਆ ਇਨਪੁਟ ਸੀ। ਪੁਲਿਸ ਲਗਾਤਾਰ ਇਹਨਾਂ ਮੁਲਜ਼ਮਾਂ ਦੀ ਪੈੜ ਨੱਪ ਰਹੀ ਸੀ ਤੇ ਐਟ ਲਾਸਟ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਇੱਕ ਗੁਰਪ੍ਰੀਤ ਗੋਗੀ ਬਦਮਾਸ਼ ਹੈ, ਉਸ ਦੀ ਸੱਜੀ ਲੱਤ 'ਚ ਗੋਲੀ ਲੱਗੀ ਹੈ ਤੇ ਹੋਰ ਵੀ ਮੁਲਜ਼ਮ ਉਸ ਦੇ ਸਮੇਤ ਹੀ ਕਾਬੂ ਕੀਤੇ ਗਏ ਨੇ, ਗ੍ਰਿਫਤਾਰ ਕੀਤੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ, ਜਿੱਥੇ ਕਿ ਪੂਰਾ ਐਨਕਾਊਂਟਰ ਹੋਇਆ। ਰਾਜੀਵ, ਕਿੰਨੀ ਦੇਰ ਪਹਿਲਾਂ ਪੂਰਾ ਐਨਕਾਊਂਟਰ ਹੋਇਆ? ਕੀ ਕੁਝ ਪੁਲਿਸ ਨੂੰ ਖੂਫੀਆ ਇਨਪੁਟ ਸੀ ਕਿ 4 ਮੁਲਜ਼ਮ ਉਹੀ ਨੇ ਜਿਨ੍ਹਾਂ ਦੀ ਕੱਲ ਪਿਕਚਰ ਪੁਲਿਸ ਨੇ ਰਿਲੀਜ਼ ਕੀਤੀ ਸੀ?
ਬਿਲਕੁਲ, ਤਿੰਨ ਤਸਵੀਰਾਂ ਜਿਹੜੀਆਂ ਨੇ ਉਹ ਦੇਰ ਸ਼ਾਮ amritsar police ਦੇ ਵੱਲੋਂ ਜਾਰੀ ਕੀਤੀਆਂ ਗਈਆਂ ਸੀ ਔਰ ਉਹਨਾਂ ਦੇ ਵਿੱਚੋਂ ਇੱਕ ਗੁਰਪ੍ਰੀਤ ਸਿੰਘ ਉਰਫ ਗੋਪੀ, ਜਿਸ ਦੇ ਕਿ ਪੈਰ ਦੇ ਉੱਤੇ, ਸੱਜੀ ਲੱਤ ਦੇ ਉੱਤੇ ਗੋਲੀ ਲੱਗੀ ਹੈ। ਔਰ ਪੂਰਾ ਇੱਕ ਵਾਰੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਅੰਮ੍ਰਿਤਸਰ ਦੇ ਫਤਾਹਪੁਰ ਪਿੰਡ ਦੇ ਵਿੱਚ ਇਹ ਜਿਹੜਾ ਐਨਕਾਊਂਟਰ ਹੈ ਉਹ ਕੀਤਾ ਗਿਆ ਔਰ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜਿੱਥੇ ਪੁਲਿਸ ਦੀ ਗੱਡੀ ਨਜ਼ਰ ਆ ਰਹੀ ਹੈ, ਉਸ ਤੋਂ ਠੀਕ ਅੱਗੇ ਇੱਕ ਬਾਈਕ ਜਿਹੜੀ ਹੈ ਉਹ ਖੜੀ ਦਿਖਾਈ ਦੇਵੇਗੀ ਔਰ ਉਹੀ ਬਾਈਕ ਜਿਹੜੀ ਹੈ ਉਸ ਦਾ ਇਸਤੇਮਾਲ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਇੱਕ ਵਾਰ ਮੈਂ ਨੇੜੇ ਤੋਂ ਵੀ ਤਸਵੀਰਾਂ ਦਿਖਾ ਦਿਆਂ, ਕਿਉਂਕਿ ਥੋੜੀ ਦੇਰ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਪਹੁੰਚਣਾ ਇੱਥੇ ਔਰ ਉਹਨਾਂ ਵੱਲੋਂ ਇਸ ਪੂਰੇ ਜਿਹੜਾ ਐਨਕਾਊਂਟਰ ਵਾਲੀ ਜਗ੍ਹਾ ਹੈ ਉਸ ਦਾ ਜਾਇਜ਼ਾ ਲਿਆ ਜਾਣਾ ਔਰ ਉਸ ਤੋਂ ਬਾਅਦ ਇੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਉਹਨਾਂ ਵੱਲੋਂ ਕੀਤੀ ਜਾਏਗੀ। ਤਾਂ punjab police ਦੀ ਫੋਰੈਂਸਿਕ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈ ਔਰ ਪੂਰੇ ਇਸ ਏਰੀਏ ਨੂੰ ਤੁਸੀਂ ਦੇਖੋ ਕਿ ਕਾਰਡਨ ਆਫ ਕੀਤਾ ਗਿਆ ਹੈ। ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਫਿਲਹਾਲ ਨਹੀਂ ਦਿੱਤੀ ਜਾ ਰਹੀ ਔਰ ਨਿਸ਼ਾਨਦੇਹੀ ਤੁਸੀਂ ਦੇਖੋ ਕਿ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਕੀਤੀ ਗਈ ਹੈ ਔਰ ਇਸ ਬਾਈਕ ਦਾ ਇਸਤੇਮਾਲ ਜੋ ਹੈ ਗੁਰਪ੍ਰੀਤ ਸਿੰਘ ਗੋਪੀ ਦੇ ਵੱਲੋਂ ਕੀਤਾ ਜਾ ਰਿਹਾ ਸੀ। ਹਾਲਾਂਕਿ ਇਸ ਦੀ ਨੰਬਰ ਪਲੇਟ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਨਹੀਂ ਆਏਗੀ, ਕਿਉਂਕਿ ਕੱਲ
ਦਿੱਤਾ ਜਾਂਦਾ ਹੈ, ਇਸ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ CCTV footage ਹੈ, ਆਸ-ਪਾਸ ਦੇ ਜਿੰਨੇ ਵੀ ਇਲਾਕੇ ਦੇ ਵਿੱਚ ਕੈਮਰੇ ਲੱਗੇ ਸੀ, ਉਹ ਫੁਟੇਜ ਜਿਹੜੀ ਕਬਜ਼ੇ ਦੇ ਵਿੱਚ ਲਈ ਗਈ ਔਰ ਕੱਲ 7:30 ਵਜੇ ਦੇ ਆਸ-ਪਾਸ ਤਿੰਨ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਜਾਣਕਾਰੀ ਦਿੱਤੀ ਗਈ ਕਿ ਸ਼ਨਾਖਤ ਜਿਹੜੀ ਹੈ ਉਹ ਇਹਨਾਂ ਦੀ ਕਰ ਲਈ ਗਈ ਹੈ। ਜਿਹੜਾ ਮੋਟਰਸਾਈਕਲ ਹੈ ਉਸ ਬਾਰੇ ਵੀ ਪੁਲਿਸ ਦੇ ਕੋਲ ਜਾਣਕਾਰੀ ਹੈ ਕਿ ਉਹ ਕਿਸ ਦੇ ਨਾਮ ਤੇ, ਔਰ ਕੱਲ ਦੋ ਲੋਕਾਂ ਨੂੰ ਰਾਉਂਡ ਅਪ ਕਰਨ ਦੀ ਜਾਣਕਾਰੀ ਜਿਹੜੀ ਹੈ ਸ਼ਾਮ ਵੇਲੇ ਮਿਲੀ ਸੀ, ਪਰ ਬਾਅਦ ਦੇ ਵਿੱਚ ਜੋ ਅੱਜ ਤੜਕੇ ਪੁਲਿਸ ਦੇ ਵੱਲੋਂ ਇਸ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਔਰ ਥੋੜੀ ਦੇਰ ਪਹਿਲਾਂ ਪੰਜਾਬ ਦੇ DGP ਗੌਰਵ ਯਾਦਵ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੁਲਿਸ ਨੇ 8 ਘੰਟਿਆਂ ਦੇ ਵਿੱਚ ਵਿੱਚ ਇਸ ਕਤਲਕਾਂਡ ਦੀ ਜਿਹੜੀ ਗੁੱਥੀ ਹੈ ਉਸ ਨੂੰ ਸੁਲਝਾਇਆ, ਕਿਉਂਕਿ ਜਿਹੜਾ ਹਰਜਿੰਦਰ ਸਿੰਘ ਹੈ ਉਹ ਮੌਜੂਦਾ ਕੌਂਸਲਰ ਸੀ ਜੰਡਿਆਲਾ ਗੁਰੂ ਤੋਂ 2 ਨੰਬਰ ਵਾਰਡ ਤੋਂ। ਤਾਂ ਇਹ ਬਿਲਕੁਲ ਫਤਾਹਪੁਰ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਹੈ ਔਰ ਸ਼ਮਸ਼ਾਨ ਘਾਟ ਦੇ ਨਾਲ ਜਿਹੜਾ ਖੇਤ ਨੇ, ਤਾਂ ਖੇਤਾਂ ਦੇ ਵਿੱਚ ਇਸ ਐਨਕਾਊਂਟਰ ਨੂੰ ਪੁਲਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤਾਂ ਬਿਲਕੁਲ ਜੇਕਰ ਗੱਲ ਕੀਤੀ ਜਾਵੇ ਕਿ ਸ਼ਹਿਰ ਦੇ ਬਿਲਕੁਲ ਨੇੜੇ ਹੈ ਇਹ ਔਰ ਕੇਂਦਰੀ ਜੇਲ੍ਹ ਜਿਹੜੀ ਹੈ ਅੰਮ੍ਰਿਤਸਰ ਦੀ, ਉਸ ਤੋਂ ਮਹਿਜ਼ 1.5 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਤੁਸੀਂ ਦੇਖੋ ਕਿ ਆਸ-ਪਾਸ ਕੋਈ ਵੀ ਰਿਹਾਇਸ਼ੀ ਇਲਾਕਾ ਨਜ਼ਰ ਨਹੀਂ ਆ ਰਿਹਾ। ਤਾਂ ਇਸ ਜਗ੍ਹਾ ਦੇ ਉੱਤੇ ਜਿੱਥੇ ਖੇਤਾਂ ਦੇ ਵਿੱਚ ਪੁਲਿਸ ਵੱਲੋਂ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਔਰ ਜਿਹੜੀ ਜਾਣਕਾਰੀ DGP ਵੱਲੋਂ ਸਾਂਝੀ ਕੀਤੀ ਗਈ ਕਿ ਛੇਹਰਟਾ ਥਾਣੇ ਦੀ ਜਿਹੜੀ ਪੁਲਿਸ ਹੈ ਉਸ ਦੀ ਟੀਮ ਇਸ ਸ਼ਖਸ ਦਾ ਪਿੱਛਾ ਕਰ ਰਹੀ ਸੀ ਔਰ ਹੁਣ ਤੱਕ 4 ਗ੍ਰਿਫਤਾਰੀਆਂ ਦਾ ਜ਼ਿਕਰ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਔਰ ਇੱਥੇ ਜਿਹੜੇ ਤੁਸੀਂ ਦੇਖੋ ਮਾਰਕਿੰਗ ਕੀਤੀ ਗਈ ਹੈ ਉਸ ਮੁਤਾਬਕ ਵੱਖ-ਵੱਖ ਜਿਹੜੇ ਤੁਸੀਂ ਨੰਬਰਿੰਗ ਦੇਖੋ ਕਿ ਜੇ ਡਿਜਿਟ ਦੀ ਮੈਂ ਗੱਲ ਕਰਾਂ ਤਾਂ 7
ਰਾਜੀਵ, ਇਹਨਾਂ ਬਦਮਾਸ਼ਾਂ ਦੇ ਕੋਲ ਰਿਕਵਰੀ ਕੁਝ ਹੋਈ ਹੈ?
ਬਿਲਕੁਲ ਇੱਕ 9 mm ਦਾ ਜਿਹੜਾ ਗਲੌਕ ਪਿਸਟਲ ਹੈ ਉਹ ਪੁਲਿਸ ਵੱਲੋਂ ਰਿਕਵਰ ਕੀਤਾ ਗਿਆ, ਕਿਉਂਕਿ ਕੱਲ ਇਹਨਾਂ ਵੱਲੋਂ ਜਦੋਂ ਛੇਹਰਟਾ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਉਸ ਦੇ ਨੇੜੇ ਹਰਜਿੰਦਰ ਸਿੰਘ ਦਾ ਦੁਪਹਿਰ ਵੇਲੇ ਜੋ ਹੈ ਕਤਲ ਕੀਤਾ ਗਿਆ ਸੀ, ਉਸ ਤੋਂ ਬਾਅਦ ਹੀ ਪੁਲਿਸ ਇਹਨਾਂ ਦੀ ਪੈੜ ਜੋ ਹੈ ਉਹ ਨੱਪਣ ਦੇ ਵਿੱਚ ਲੱਗੀ ਹੋਈ ਸੀ ਔਰ ਪੁਲਿਸ ਦਾ ਦਾਅਵਾ ਸੀ ਕਿ ਬਹੁਤ ਜਲਦ ਇਸ ਕੇਸ ਨੂੰ ਜੋ ਹੈ ਉਹ ਟਰੇਸ ਕਰ ਲਿਆ ਜਾਏਗਾ। ਤਾਂ ਤੁਸੀਂ ਦੇਖੋ ਕਿ ਹੁਣ ਵੀ ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਪੂਰੀ ਜਿਹੜੀ ਜੋ ਕਿਸੇ ਵੀ ਕਤਲਕਾਂਡ ਤੋਂ ਬਾਅਦ ਜਦੋਂ ਕੋਈ ਐਨਕਾਊਂਟਰ ਹੁੰਦਾ ਤਾਂ ਜੋ ਕਾਰਵਾਈ ਜਿਹੜੀ ਹੈ ਕਾਨੂੰਨਨ ਤੌਰ ਤੇ ਬਣਦੀ ਹੈ ਉਹ ਕਾਰਵਾਈ ਇੱਥੇ ਪੁਲਿਸ ਵੱਲੋਂ ਕੀਤੀ ਗਈ ਹੈ। ਔਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਕਦੋਂ ਇੱਥੇ ਪਹੁੰਚਣਗੇ, ਉਹਨਾਂ ਵੱਲੋਂ ਇਸ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲਿਆ ਜਾਣਾ ਹੈ ਔਰ ਉਸ ਤੋਂ ਬਾਅਦ ਮੀਡੀਆ ਨੂੰ ਉਹਨਾਂ ਵੱਲੋਂ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ। ਤਾਂ ਇਹ ਸਪਲੈਂਡਰ ਮੋਟਰਸਾਈਕਲ ਹੈ ਜਿਸ ਦਾ ਕਿ ਇਸਤੇਮਾਲ ਗੁਰਪ੍ਰੀਤ ਸਿੰਘ ਗੋਪੀ ਵੱਲੋਂ ਕੀਤਾ ਜਾ ਰਿਹਾ ਸੀ, ਜੋ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਮੁਤਾਬਕ। ਤਾਂ ਇਸੇ ਬਾਈਕ ਦੇ ਉੱਤੇ ਉਹ ਸਵਾਰ ਸੀ ਔਰ ਪੁਲਿਸ ਦੀ ਟੀਮ ਜਿਹੜੀ ਪਿੱਛਾ ਕਰ ਰਹੀ ਸੀ ਔਰ SHO Chheharta ਦੇ ਵੱਲੋਂ ਜੋ ਹੈ ਇਸ ਦੇ ਉੱਪਰ ਜਵਾਬੀ ਕਾਰਵਾਈ ਦੇ ਚੱਲਦਿਆਂ ਫਾਇਰ ਜਿਹੜਾ ਹੈ ਉਹ ਕੀਤਾ ਗਿਆ। ਤਾਂ ਹੋਰ ਵੀ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਲਗਾਤਾਰ ਪਹੁੰਚ ਰਹੇ ਨੇ, ਕਿਉਂਕਿ ਇਹ ਮਾਮਲਾ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸਿਆਸਤ ਜਿਹੜੀ ਹੈ ਉਹ ਵੀ ਬਹੁਤ ਵੱਡੇ ਪੱਧਰ ਤੇ ਗਰਮਾਈ ਨਜ਼ਰ ਆ ਰਹੀ ਸੀ। ਤਾਂ ਇਸ ਜਗ੍ਹਾ ਦੇ ਉੱਤੇ ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਨੇ ਪਹੁੰਚਣਾ ਹੈ ਔਰ ਮੀਡੀਆ ਦੇ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਸਾਂਝੀ ਕੀਤੀ ਜਾਏਗੀ। ਤਾਂ ਤਮਾਮ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ ਹੌਲੀ ਹੌਲੀ ਔਰ ਥੋੜੀ ਦੇਰ ਦੇ ਵਿੱਚ ਇੱਥੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਜਾਏਗੀ ਕਿ ਆਖਿਰਕਾਰ ਪੂਰਾ ਇਹ ਜਿਹੜਾ ਐਨਕਾਊਂਟਰ ਹੈ ਉਹ ਕਿਸ ਤਰੀਕੇ ਦੇ ਨਾਲ ਕੀਤਾ ਗਿਆ, ਕਿਉਂਕਿ ਪੁਲਿਸ ਕੱਲ ਤੋਂ ਹੀ ਲਗਾਤਾਰ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਸ ਵੇਲੇ ਤੁਸੀਂ ਦੇਖ ਸਕਦੇ ADCP Harpal Singh ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਕੱਲ ਰਾਤ ਮੀਡੀਆ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਬਹੁਤ ਜਲਦ ਇਸ ਕੇਸ ਨੂੰ ਜੋ ਹੈ ਉਹ ਟਰੇਸ ਕਰ ਲਿਆ ਜਾਏਗਾ। ਔਰ ਕੱਲ ਜਦੋਂ ਇਹ ਕਤਲਕਾਂਡ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਤਾਂ ਤੁਸੀਂ ਦੇਖੋ ਕਿ ADCP ਜਿਹੜੇ ਨੇ ਉਹ ਹਰਪਾਲ ਸਿੰਘ ਔਰ AIG Jagjit Singh Walia, ਤਾਂ ਇਹਨਾਂ ਵੱਲੋਂ ਕੱਲ ਇੱਕ ਪ੍ਰੈਸ ਕਾਨਫਰੰਸ ਸਾਂਝੇ ਤੌਰ ਤੇ ਕੀਤੀ ਗਈ ਸੀ। ਉਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਅਸੀਂ ਜਿੰਨੇ ਵੀ ਮੁਲਜ਼ਮ ਨੇ ਜਾਂ ਬਦਮਾਸ਼ ਨੇ ਉਹਨਾਂ ਦੀ ਪਛਾਣ ਜਿਹੜੀ ਹੈ ਉਹ ਕਰ ਲਈ ਗਈ ਹੈ। 3 ਤਸਵੀਰਾਂ ਜਿਹੜੀਆਂ ਨੇ ਉਹ ਵੀ ਜਾਰੀ ਕੀਤੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਸੀ ਕਿ ਬਹੁਤ ਜਲਦ ਜੋ ਹੈ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ। ਤਾਂ ਹੁਣ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਉਹ ਉਸ ਜਗ੍ਹਾ ਵਾਲੇ ਪਾਸੇ ਜਾਂਦੇ ਨਜ਼ਰ ਆ ਰਹੇ ਨੇ ਜਿੱਥੇ ਕਿ ਇਸ ਐਨਕਾਊਂਟਰ ਨੂੰ ਪੁਲਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ ਸੀ। ਤਾਂ ਗੁਰਪ੍ਰੀਤ ਸਿੰਘ ਉਰਫ ਗੋਪੀ ਨਾਮ ਦਾ ਜਿਹੜਾ ਬਦਮਾਸ਼ ਹੈ, ਜਿਸ ਦੀ ਸੱਜੀ ਲੱਤ ਦੇ ਉੱਤੇ ਗੋਲੀ ਲੱਗੀ ਹੈ ਔਰ ਕੱਲ ਤੋਂ ਹੀ ਪੁਲਿਸ ਜੋ ਹੈ ਇਹਨਾਂ ਦਾ ਪਿੱਛਾ ਕਰ ਰਹੀ ਸੀ, ਇਹਨਾਂ ਦੀ ਜਿਹੜੀ ਸ਼ਨਾਖਤ ਹੈ ਉਹ ਕਰ ਲਈ ਗਈ ਸੀ ਪੁਲਿਸ ਦੇ ਵੱਲੋਂ। ਤਾਂ ਹੁਣ ਉਸ ਜਗ੍ਹਾ ਦੇ ਉੱਤੇ ਪੁਲਿਸ ਦੀਆਂ ਟੀਮਾਂ ਤੁਸੀਂ ਦੇਖੋ ਜਿੱਥੇ ਪਹਿਲਾਂ ਤੋਂ ਹੀ ਮੌਜੂਦ ਨੇ, ਫੋਰੈਂਸਿਕ ਟੀਮ ਇੱਥੇ ਮੌਜੂਦ ਹੈ, ਉਹਨਾਂ ਵੱਲੋਂ ਸਵੇਰ ਤੋਂ ਇੱਥੇ ਪਹੁੰਚ ਕੇ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਸਵੇਰ ਵੇਲੇ ਇਸ ਐਨਕਾਊਂਟਰ ਨੂੰ ਜੋ ਹੈ ਪੁਲਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ, ਕਿਉਂਕਿ ਕੱਲ ਸ਼ਾਮ ਤੋਂ ਹੀ ਜਦੋਂ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਨੂੰ ਜੋ ਹੈ ਪਛਾਣ ਜਿਹੜੀ ਉਹਨਾਂ ਦੀ ਹੋ ਚੁੱਕੀ ਹੈ, ਸ਼ਨਾਖਤ ਹੋਣ ਤੋਂ ਬਾਅਦ 3 ਜਿਹੜੇ ਬਦਮਾਸ਼ ਨੇ ਉਹਨਾਂ ਦੀਆਂ ਤਸਵੀਰਾਂ ਵੀ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਸੀ ਔਰ ਤਸਵੀਰਾਂ ਜਾਰੀ ਕਰਨ ਤੋਂ ਬਾਅਦ ਪੁਲਿਸ ਦਾ ਦਾਅਵਾ ਸੀ ਕਿ ਬਹੁਤ ਜਲਦ ਇਹਨਾਂ ਨੂੰ ਜੋ ਹੈ ਕਾਬੂ ਵੀ ਕਰ ਲਿਆ ਜਾਏਗਾ। ਤਾਂ ਸਵੇਰ ਵੇਲੇ ਇਹ ਜਾਣਕਾਰੀ ਮਿਲਦੀ ਹੈ ਔਰ ਥੋੜੀ ਦੇਰ ਪਹਿਲਾਂ DGP ਗੌਰਵ ਯਾਦਵ ਦੇ ਵੱਲੋਂ ਟਵੀਟ ਕਰਕੇ ਇਸ ਬਾਰੇ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਸੀ। ਤਾਂ ਥੋੜੀ ਦੇਰ ਬਾਅਦ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚਣਗੇ। ਤੁਸੀਂ ਦੇਖ ਸਕਦੇ ਕਿ ਛੇਹਰਟਾ ਥਾਣੇ ਦੀ ਜਿਹੜੀ ਪੁਲਿਸ ਟੀਮ ਹੈ, SHO Chheharta ਜਿਨ੍ਹਾਂ ਦਾ ਜ਼ਿਕਰ DGP ਵੱਲੋਂ ਆਪਣੇ ਟਵੀਟ ਦੇ ਵਿੱਚ ਕੀਤਾ ਗਿਆ, ਉਹ ਵੀ ਇੱਥੇ ਮੌਜੂਦ ਨੇ ਔਰ ਉਹਨਾਂ ਦੀ ਪੂਰੀ ਟੀਮ ਜਿਨ੍ਹਾਂ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤਾਂ ਉਹ ਇੱਥੇ ਮੌਜੂਦ ਹੈ ਔਰ ਇਹਨਾਂ ਦੇ ਨਾਲ ਵੀ ਜਿਹੜੇ ਪੁਲਿਸ ਕਮਿਸ਼ਨਰ ਨੇ ਇੱਥੇ ਆ ਕੇ ਗੱਲਬਾਤ ਕਰਨਗੇ ਔਰ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨੂੰ ਸਾਰੀ ਜਿਹੜੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਬਾਰੇ ਦਿੱਤੀ ਜਾਏਗੀ ਕਿ ਆਖਿਰਕਾਰ ਹਰਜਿੰਦਰ ਸਿੰਘ ਦਾ ਜਿਨ੍ਹਾਂ ਲੋਕਾਂ ਵੱਲੋਂ ਕਤਲ ਕੀਤਾ ਗਿਆ ਉਸ ਦੇ ਪਿੱਛੇ ਅਸਲ ਵਜ੍ਹਾ ਕੀ ਸੀ, ਕਿਉਂ ਉਹਨਾਂ ਵੱਲੋਂ ਹਰਜਿੰਦਰ ਸਿੰਘ ਨੂੰ ਇਸ ਤਰੀਕੇ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕਾਫੀ ਦੇਰ ਤੋਂ ਉਹ ਹਰਜਿੰਦਰ ਸਿੰਘ ਦਾ ਪਿੱਛਾ ਕਰ ਰਹੇ ਸੀ, ਪਰ ਕੱਲ ਜਦੋਂ ਉਹ ਇੱਕ ਪਰਿਵਾਰਕ ਸਮਾਗਮ ਦੇ ਲਈ ਛੇਹਰਟਾ ਗੁਰਦੁਆਰਾ ਸਾਹਿਬ ਵਿਖੇ ਪਹੁੰਚਦਾ ਤਾਂ ਉੱਥੇ ਉਸ ਨੂੰ ਜੋ ਹੈ ਨਿਸ਼ਾਨਾ ਬਣਾਇਆ ਗਿਆ। ਤਾਂ ਕਦੋਂ ਤੋਂ ਉਸ ਦੀ ਜਿਹੜੀ ਰੇਕੀ ਹੈ ਉਹ ਕੀਤੀ ਜਾ ਰਹੀ ਸੀ, ਇਹ ਸਾਰਾ ਕੁਝ ਜੋ ਹੈ ਪੁਲਿਸ ਵੱਲੋਂ, ਕਿਉਂਕਿ ਜਿਹੜੇ ਹੁਣ ਬਦਮਾਸ਼ ਕਾਬੂ ਕੀਤੇ ਗਏ ਨੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਹੈ, ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤੇ ਉਹਨਾਂ ਨੂੰ ਲਿਆ ਜਾਏਗਾ। ਹਾਲਾਂਕਿ ਰਿਕਵਰੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਗਲੌਕ ਜਿਹੜਾ 9 mm ਦਾ ਉਹ ਇੱਥੋਂ ਪੁਲਿਸ ਨੇ ਬਰਾਮਦ ਕੀਤਾ, ਇੱਕ ਬਾਈਕ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਜਿਸ ਦਾ ਇਸਤੇਮਾਲ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਇਸ ਕੇਸ ਦੇ ਉੱਤੇ ਪੂਰੇ ਪੰਜਾਬ ਦੀ ਨਜ਼ਰ ਸੀ ਕਿ ਆਖਿਰਕਾਰ ਦਿਨ ਦਿਹਾੜੇ ਇੱਕ ਮੌਜੂਦਾ ਕੌਂਸਲਰ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੁਲਿਸ ਦੇ ਉੱਤੇ ਵੀ ਇੱਕ ਬਹੁਤ ਵੱਡਾ ਪ੍ਰੈਸ਼ਰ ਹੁੰਦਾ ਹੈ, ਬਹੁਤ ਵੱਡਾ ਦਬਾਅ ਹੁੰਦਾ। ਜਦੋਂ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਪੁਲਿਸ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬਹੁਤ ਜਲਦ ਉਸ ਨੂੰ ਟਰੇਸ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਮਨਾਂ ਦੇ
ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪੁਲਿਸ ਦੇ ਪ੍ਰਤੀ ਵਿਸ਼ਵਾਸ ਜਿਹੜਾ ਉਹ ਪੈਦਾ ਕੀਤਾ ਜਾਵੇ। ਤਾਂ ਉਹੀ ਕਾਰਨ ਹੈ ਕਿ DGP ਵੱਲੋਂ ਖੁਦ ਦਾਅਵਾ ਕੀਤਾ ਕਿ 8 ਘੰਟਿਆਂ ਦੇ ਵਿੱਚ ਅਸੀਂ ਇਸ ਕੇਸ ਨੂੰ ਟਰੇਸ ਕੀਤਾ। ਤਾਂ ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚਣਗੇ ਔਰ ਉਹਨਾਂ ਵੱਲੋਂ ਜਿਹੜੀ ਹੋਰ ਬਾਕੀ ਜਾਣਕਾਰੀ ਹੈ ਉਹ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। ਹੁਣ ਤੱਕ ਦੀ ਇਹੀ ਜਾਣਕਾਰੀ ਹੈ ਕਿ ਕੱਲ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਹੋਏ ਹਰਜਿੰਦਰ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ 4 ਗ੍ਰਿਫਤਾਰੀਆਂ ਕੀਤੀਆਂ ਨੇ ਔਰ ਇੱਕ ਐਨਕਾਊਂਟਰ ਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਨਾਮ ਦਾ ਜਿਹੜਾ ਬਦਮਾਸ਼ ਹੈ, ਜਿਸ ਦੀ ਸੱਜੀ ਲੱਤ ਦੇ ਉੱਤੇ ਗੋਲੀ ਲੱਗੀ ਹੈ। ਤਾਂ ਪੁਲਿਸ ਲਗਾਤਾਰ ਉਸ ਜਗ੍ਹਾ ਦੇ ਉੱਤੇ ਪਹੁੰਚ ਰਹੀ ਹੈ ਜਿੱਥੇ ਇਸ ਐਨਕਾਊਂਟਰ ਨੂੰ ਜੋ ਹੈ ਅੰਜਾਮ ਦਿੱਤਾ ਗਿਆ। ਤਾਂ ਥੋੜੀ ਹੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਵੀ ਇੱਥੇ ਪਹੁੰਚਣਗੇ ਔਰ ਉਹਨਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਏਗੀ। ਜੀ ਸਰਬਜੋਤ।
ਜੀ ਰਾਜੀਵ, ਤੁਸੀਂ ਸਾਡੇ ਨਾਲ ਜੁੜੇ ਰਹੋ। ਲਾਈਵ ਤਸਵੀਰਾਂ ਤੁਸੀਂ ਦਿਖਾਉਂਦੇ ਰਹੇ ਕਿਸ ਤਰੀਕੇ ਨਾਲ DGP ਗੌਰਵ ਯਾਦਵ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ ਕਿ 8 ਘੰਟੇ ਦੇ ਅੰਦਰ ਅੰਦਰ ਇਸ ਪੂਰੇ ਕਤਲਕਾਂਡ ਨੂੰ ਸੁਲਝਾ ਲਿਆ ਗਿਆ, 4 ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਕੁਝ ਹੀ ਦੇਰ 'ਚ ਜੋ ਪੁਲਿਸ ਕਮਿਸ਼ਨਰ ਨੇ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਪਹੁੰਚਣਗੇ, ਜਿੱਥੇ ਇਹ ਪੂਰਾ ਐਨਕਾਊਂਟਰ ਹੋਇਆ ਉੱਥੇ ਪਹੁੰਚ ਕੇ ਮੀਡੀਆ ਨੂੰ ਇਸ ਬਾਬਤ ਪੂਰੀ ਜਾਣਕਾਰੀ ਦਿੱਤੀ ਜਾਏਗੀ ਕਿ ਕਿਸ ਤਰੀਕੇ ਨਾਲ ਕੀ ਕੁਝ ਇਨਪੁਟ ਸੀ, ਕਿਸ ਤਰੀਕੇ ਨਾਲ ਇਹਨਾਂ ਮੁਲਜ਼ਮਾਂ ਤੱਕ, ਇਹਨਾਂ ਬਦਮਾਸ਼ਾਂ ਤੱਕ ਪੁਲਿਸ ਦੇ ਵੱਲੋਂ ਪਹੁੰਚ ਕੀਤੀ ਗਈ ਹੈ, ਕਿਉਂਕਿ ਗੁਰਪ੍ਰੀਤ ਗੋਗੀ ਸਮੇਤ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਲਈ।